ਗੱਲ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਵੀਨ ਹੈ ਜੀ।
ਨਵੀਨ ਭਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਾਹਨੇਵਾਲ ਦਾ ਹੀ ਰਹਿਣ ਵਾਲਾ ਜੀ।
ਸਾਹਨੇਵਾਲ ਦੇ ਲੋਕਲ ਹੋ?
ਲੋਕਲ ਹੀ ਹਾਂ ਜੀ।
ਲੁਧਿਆਣੇ ਦੇ?
ਹਾਂ, ਲੋਕਲ ਹੀ ਹਾਂ ਲੁਧਿਆਣੇ ਦੇ।
ਭਾਈ, ਇਸ ਵਾਰ ਦੇ ਲੋਕ ਸਭਾ ਇਲੈਕਸ਼ਨਾਂ 'ਚ ਕਿਹੜੀ ਪਾਰਟੀ ਨੂੰ ਮੌਕਾ ਦੇ ਰਹੇ ਹੋ?
ਅਸੀਂ ਬੀਜੇਪੀ ਨੂੰ ਮੌਕਾ ਦੇ ਰਹੇ ਹਾਂ ਜੀ।
ਕਿਉਂ ਦੇ ਰਹੇ ਹੋ ਭਾਈ ਬੀਜੇਪੀ ਨੂੰ ਮੌਕਾ?
ਬੀਜੇਪੀ ਨੇ ਜੀ ਆਮ ਬੰਦੇ ਨੂੰ ਆਮ ਬੰਦਾ ਖਾਸ ਬਣਾਉਣ ਦੇ ਵਿੱਚ ਇੱਕ ਮੇਨ ਰੋਲ ਅਦਾ ਕੀਤਾ, ਇਸ ਕਰਕੇ ਦੇ ਰਹੇ ਹਾਂ ਮੌਕਾ।
ਪਿਛਲੇ 10 ਸਾਲਾਂ ਦੀ ਕਾਰਜਕਾਲ ਤੋਂ ਬੀਜੇਪੀ ਨੇ ਇੱਕ ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਸਤੇ ਕਿਹੜੇ ਕਿਹੜੇ ਕੰਮ ਕੀਤੇ?
ਦੇਖੋ ਜੀ, ਕੰਮ ਤਾਂ ਇੱਕ ਅੱਧਾ ਹੋਵੇ ਤਾਂ ਆਪਾਂ ਗਿਣਾਈਏ। ਹੁਣ ਮੋਦੀ ਜੀ ਨੇ ਕੀ ਕੀਤਾ? ਸਭ ਤੋਂ ਪਹਿਲਾਂ ਜਦੋਂ ਪ੍ਰਧਾਨ ਮੰਤਰੀ ਬਣੇ, ਇਹਨਾਂ ਨੇ ਸਭ ਤੋਂ ਪਹਿਲਾਂ ਕੀ ਕੀਤਾ ਵੀ ਚਲੋ ਪਹਿਲਾਂ ਤਾਂ ਸਫਾਈ ਵਾਲਾ ਅਭਿਆਨ, ਆਪ ਝਾੜੂ ਚੱਕਿਆ। ਮੈਨੂੰ ਨਹੀਂ ਲੱਗਦਾ ਵੀ ਪਿਛਲੇ 70 ਸਾਲਾਂ ਦੇ ਵਿੱਚ ਕਿਸੇ ਨੇ ਆਪ ਝਾੜੂ ਚੱਕ ਕੇ ਸਫਾਈ ਕਰਨੀ ਸ਼ੁਰੂ ਕੀਤੀ ਹੋਵੇ। 80 ਕਰੋੜ ਟਾਇਲਟ ਬਣਵਾਤੇ, ਜਾਣੀ ਕਹਿ ਲਓ ਟਾਇਲਟ ਬਣਵਾਤੇ ਹਰੇਕ ਗਰੀਬ ਬੰਦੇ ਵਾਸਤੇ। ਖਾਣ ਨੂੰ ਰੋਟੀ ਤਾਂ ਹਰੇਕ ਕੋਈ ਦੇ ਰਿਹਾ ਸੀਗਾ, ਪਰ ਟਾਇਲਟ ਜਿਹੜਾ ਹੈਗਾ, ਟਾਇਲਟ ਸਿਰਫ ਮੋਦੀ ਜੀ ਨੇ ਦਿੱਤਾ। ਉਸ ਤੋਂ ਬਾਅਦ ਤੁਸੀਂ ਕਹਿ ਲਓ ਹੁਣ ਕਰੋਨਾ ਹੋਇਆ, ਕਰੋਨਾ ਦੇ ਵਿੱਚ ਵੈਕਸੀਨ ਆ ਗਈ, 50 ਕਰੋੜ ਵੈਕਸੀਨ, ਫਿਰ 100 ਕਰੋੜ, ਕੱਲੇ ਕੱਲੇ ਭਾਰਤ ਨੂੰ ਆਪਣੇ ਨੂੰ ਵੈਕਸੀਨ, ਹਰੇਕ ਬੰਦੇ ਨੂੰ ਵੈਕਸੀਨ ਪ੍ਰੋਵਾਈਡ ਕੀਤੀ। ਫਿਰ ਉਸ ਤੋਂ ਬਾਅਦ ਅੱਜ ਦੀ ਕਰੋਨਾ ਤੋਂ ਬਾਅਦ ਜਿਵੇਂ ਦਿੱਕਤ ਹੋਈ ਤਾਂ ਹਰੇਕ ਨੂੰ ਰਾਸ਼ਨ, ਹਰੇਕ ਘਰ ਦੇ ਵਿੱਚ ਰਾਸ਼ਨ, ਜਿਹੜੇ ਘਰ ਦੇ ਵਿੱਚ ਤੁਸੀਂ ਜਾਓਗੇ ਰਾਸ਼ਨ ਰਾਸ਼ਨ, ਹਰੇਕ ਨੂੰ ਰਾਸ਼ਨ ਮਿਲ ਰਿਹਾ। 80 ਕਰੋੜ ਲੋਕਾਂ ਨੂੰ ਰਾਸ਼ਨ ਮਿਲ ਰਿਹਾ। ਉਸ ਤੋਂ ਬਾਅਦ ਗਰੀਬ ਬੰਦਾ ਸੀਗਾ, ਗਰੀਬ ਬੰਦੇ ਨੂੰ ਵਿਚਾਰੇ ਨੂੰ ਜੇ ਬਾਹਰ ਜਾਊਗਾ ਹੀ ਨਹੀਂ, ਕੁਝ ਪਤਾ ਹੀ ਨਹੀਂ, ਕੱਲੇ ਕੱਲੇ ਬੰਦੇ ਦਾ ਖਾਤਾ ਅੱਜ ਦੀ ਡੇਟ ਦੇ ਵਿੱਚ ਮੇਰੀ ਬੇਟੀ ਦੇ ਖਾਤੇ ਦੇ ਵਿੱਚ ਮੈਂ ਤੁਹਾਨੂੰ ਦੱਸਿਆ 5000 ਰੁਪਈਆ ਆਇਆ ਕਰੋਨਾ ਤੋਂ ਬਾਅਦ। ਬੇਟੀਆਂ ਨੂੰ ਯਾਨੀ ਸਨਮਾਨ ਦਿੱਤਾ। ਬੇਟੀਆਂ ਨੂੰ ਸਨਮਾਨ ਤੋਂ ਬਾਅਦ ਜਿਹੜੇ ਕਿਸਾਨ ਨੇ, ਕਿਸਾਨਾਂ ਨੂੰ ਹਰੇਕ ਕਿਸਾਨ ਨੂੰ 6-6000 ਰੁਪਈਆ ਇੱਕ ਸਾਲ ਦਾ, ਹਰੇਕ ਸਾਲ ਆਣਾ। ਘਰ ਬਣਵਾ ਕੇ ਦਿੱਤੇ ਗਰੀਬਾਂ ਨੂੰ, ਜੋ ਜਿਨ੍ਹਾਂ ਦੀ ਹੈਸੀਅਤ ਨਹੀਂ ਸੀਗੀ ਉਹਨਾਂ ਨੂੰ ਘਰ ਬਣਾ ਕੇ ਦਿੱਤੇ। ਇਕਨੋਮੀ ਨੂੰ ਦੇਖ ਲਓ, ਆਪਣੀ ਇਕਨੋਮੀ ਅੱਜ ਦੀ ਡੇਟ ਵਿੱਚ ਫਿਫਥ ਲਾਰਜੈਸਟ ਆ, ਪੰਜਵੇਂ ਨੰਬਰ ਦੇ ਉੱਤੇ ਆ ਰਹੀ ਆ। ਹੁਣ ਕਹਿ ਰਹੇ ਨੇ ਵੀ ਅਗਲੇ ਅਗਲੇ ਸਾਨੂੰ ਮੌਕਾ ਦਿਓ, ਤੀਜੇ ਨੰਬਰ ਦੇ ਉੱਤੇ ਲੈ ਆਵਾਂਗੇ, ਤੀਜੇ ਨੰਬਰ ਦੇ ਉੱਤੇ ਲੈ ਆਵਾਂਗੇ। ਡਿਫੈਂਸ ਸੈਕਟਰ ਨੂੰ ਦੇਖ ਲਓ, ਡਿਫੈਂਸ ਸੈਕਟਰ ਜਿੰਨਾ ਮਜ਼ਬੂਤ ਮੋਦੀ ਦੇ ਰਾਜ ਦੇ ਵਿੱਚ ਹੋਇਆ, ਮੈਨੂੰ ਲੱਗਦਾ ਨਹੀਂ, ਮੈਨੂੰ ਲੱਗਦਾ ਕਿਸੇ ਨੇ ਡਿਫੈਂਸ ਵਾਸਤੇ ਕੰਮ ਵੀ ਕੀਤਾ ਹੋਣਾ। ਰਫੈਲ ਹੋ ਗਏ, ਮੇਕ ਇਨ ਇੰਡੀਆ ਹੋ ਗਿਆ, ਆਪਣੀ ਸਭ ਕੁਝ ਆਪਣਾ ਆਪ ਬਣਾ ਰਹੇ ਆ। ਡਿਫੈਂਸ ਤੋਂ ਬਾਅਦ ਟ੍ਰੇਨਾਂ ਦੇ ਵਿੱਚ ਦੇਖ ਲਓ, ਜਿੰਨਾ ਰੇਲਵੇ ਟਰੈਕ ਸੀਗਾ, ਟਰੈਕ ਨਵਾਂ ਵੀ ਬਣ ਰਿਹਾ, ਹੋਰ ਡਿਵੈਲਪਮੈਂਟ ਹੋ ਰਹੀ ਆ, ਟ੍ਰੇਨਾਂ ਨਵੀਆਂ ਚੱਲ ਰਹੀਆਂ ਨੇ, ਵੰਦੇ ਭਾਰਤ ਨਵੀਂ ਚਲਾਤੀ, ਹੋਰ ਟ੍ਰੇਨਾਂ ਕਾਫੀ ਨਵੀਆਂ ਚਲਾਤੀਆਂ। ਉਸ ਤੋਂ ਬਾਅਦ ਇਨਫਰਾਸਟ੍ਰਕਚਰ ਦੇਖ ਲਓ, ਅੱਜ ਦੀ ਡੇਟ ਦੇ ਵਿੱਚ ਮੈਂ ਕੱਲ੍ਹ ਪੜ੍ਹ ਰਿਹਾ ਸੀ ਕਿਤੇ 100 ਘੰਟੇ ਦੇ ਵਿੱਚ 100 ਕਿਲੋਮੀਟਰ ਦੀ ਰੋਡ ਵਿਛਾਣੀ ਆਪਣੇ ਆਪ 'ਚ ਗਿਨੀਜ਼ ਬੁੱਕ ਦੇ ਵਿੱਚ ਰਿਕਾਰਡ ਲਿਖਾਉਣ ਵਾਲੀ ਗੱਲ ਆ ਵੀ 100 ਘੰਟੇ ਦੇ ਵਿੱਚ 100 ਕਿਲੋਮੀਟਰ ਦੀ ਆਪਾਂ ਉਹ ਬਣਾਤੀ। ਫੋਰਨ ਪਾਲਿਸੀ ਨੂੰ ਦੇਖ ਲਓ, ਸਾਡੇ ਜੈ ਸ਼ੰਕਰ ਜੀ ਨੂੰ ਦੇਖ ਲਓ, ਕੋਈ ਉਹਨਾਂ ਦੇ ਮੂਹਰੇ ਸਵਾਲ ਨਹੀਂ ਕਰ ਸਕਦਾ, ਤੇ ਸਵਾਲ ਕਰਦਾ ਵੀ ਇਹਦਾ ਠੋਕ ਕੇ ਜਵਾਬ ਦਿੰਦੇ ਨੇ।